ਤੇ ਕੋਈ ਇਨਸਾਫ ਦੀ ਕਿਸੇ ਤੋਂ ਉਮੀਦ ਹੀ ਨਹੀਂ ਰੱਖ ਸਕਦੇ ਅਸੀਂ। ਹੁਣ ਮੇਰੇ ਡੈਡੀ ਪੁਲਿਸ 'ਚ ਹੁੰਦੇ ਹੋਏ ਅਸੀਂ ਦਰ ਦਰ ਭਟਕ ਰਹੇ ਹਾਂ। ਜੇ ਅਸੀਂ ਨਹੀਂ ਸੇਫ ਹੈਗੇ ਜੀ, ਪੁਲਿਸ ਵਾਲਿਆਂ ਦੇ ਬੱਚੇ ਨਹੀਂ ਸੇਫ, ਤਾਂ ਆਮ ਜਨਤਾ ਕਿਵੇਂ ਸੇਫ ਹੋਊ?
ਉਹਦੇ ਖੜ ਉਹਦੇ ਉਹਦੇ ਚੰਨੀ ਭੱਜਿਆ ਜਾਂਦਾ ਦੇਖ, ਉਹਦੇ ਭੱਜਿਆ ਜਾਂਦਾ, ਉਹਦੇ ਭੱਜਿਆ ਜਾਂਦਾ ਚੰਨੀ।
ਮੈਂ ਕੈਨੇਡਾ ਤੋਂ ਆਈ ਹਾਂ, ਟੋਰਾਂਟੋ ਤੋਂ, ਤੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਦੂਜੇ ਦਿਨ ਹੀ ਆਪਦੇ ਬ੍ਰਦਰ ਲਈ ਆ ਗਈ। ਇੱਥੇ ਡੀਆਈਜੀ ਆਫਿਸ ਪਹੁੰਚੇ ਹਾਂ ਜੀ, ਸਾਨੂੰ ਬਸ ਇਨਸਾਫ ਚਾਹੀਦਾ ਤੇ ਸਾਡੀ ਬਸ ਬਣਦੀਆਂ ਧਾਰਾਵਾਂ ਲਾਈਆਂ ਜਾਣ, ਸਾਨੂੰ ਇਨਸਾਫ ਚਾਹੀਦਾ।
ਕਿਹੜੀ ਜਗ੍ਹਾ ਰਹਿੰਦੇ ਹੋ?
ਸੁਧਾਰ ਜੀ।
ਕਿਹੜੀ ਕੀ ਗੱਲਬਾਤ ਹੋਈ? ਤੁਸੀਂ ਅੱਜ ਆਈਜੀ ਸਾਹਿਬ ਤੇ ਪੇਸ਼ ਹੋਣ ਆਏ ਹੋ, ਕੀ ਗੱਲਬਾਤ ਹੋਈ?
ਇਹਨਾਂ ਨਾਲ ਸਰ ਮੇਰੇ ਮਤਲਬ ਫਰੈਂਡ ਸਰਕਲ 'ਚੋਂ ਚਲੋ ਸੀਗੇ, ਅਸੀਂ ਕੈਂਪ ਕੁੰਪ ਲਵਾਉਂਦੇ ਹੁੰਦੇ ਸੀਗੇ ਤੇ ਇਕੱਠੇ ਹੋ ਕੇ ਜਾਂਦੇ ਹੁੰਦੇ ਸੀ ਮੁੰਡੇ ਆ ਮ- ਤੇ ਚਲੋ ਇਹਨਾਂ ਨੇ ਨਾ ਕੋਈ ਮੋਟਰ ਮੋਟਰਸਾਈਕਲ ਚੋਰੀ ਕੀਤਾ ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਅਸੀਂ ਆਹ ਚੀਜ਼ ਕੀਤੀ ਆ ਵੀ ਬਹੁਤ ਚੀਜ਼ ਨਜ਼ਾਰਾ ਇਹ ਚੀਜ਼ 'ਚ ਵੀ ਜਦੋਂ ਮਰਜ਼ੀ ਵੇਚ ਦੋ, ਲਿਆਓ, ਜੇ ਉਹ। ਤੇ ਇਹਨਾਂ ਦੇ ਸਰ ਪਿੰਡ 'ਚ ਗੱਲ ਗੁੱਲ ਪਤਾ ਲੱਗ ਗਈ ਇੱਕ ਦੋ ਜਣਿਆਂ ਨੂੰ ਤੇ ਇਹਨਾਂ ਨੇ ਚਲੋ ਸਰ ਮੇਰੇ ਤੇ ਸ਼ੱਕ ਕੀਤਾ ਵੀ ਐਂ ਕਰਕੇ ਵੀ ਇਹਨੇ ਇਹ ਮੇਰੇ ਕੋਲੇ ਆਏ ਤੇ ਹਾਂਜੀ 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 ਇਹਨਾਂ ਨੇ ਸਰ ਮੈਨੂੰ ਫੋਨ ਕੀਤਾ ਵੀ ਕਹਿੰਦੇ ਵੀ ਤੈਨੂੰ ਛੱਡਣਾ ਨਹੀਂ, ਤੂੰ ਵੀ ਇਹੋ ਜਿਹੀਆਂ ਗੱਲਾਂ ਕਰਦਾ।
ਚੋਰੀਆਂ ਬਾਈਕਾਂ ਵੇਚਦੇ ਸੀ? ਅੱਛਾ ਜੀ।
ਤੇ ਆਹ ਸਰ ਮੁੰਡਾ ਪਿੰਡ ਦਾ ਹੀ ਆ ਉਹਨਾਂ ਦੇ, ਤੇ ਕਹਿੰਦੇ ਵੀ ਤੂੰ ਇਹੋ ਜਿਹੀਆਂ ਗੱਲਾਂ ਕਰਦਾ ਸਾਡੇ ਬਾਰੇ, ਭੰਡਦਾ ਲੋਕਾਂ ਕੋਲੇ, ਇਹ ਉਹ, ਵੀ ਤੂੰ ਚੋਰੀਆਂ ਕਰਦੇ ਆ, ਇਹ ਉਹ। ਤੇ ਉਦੋਂ ਬਾਅਦ ਸਰ ਮੈਂ ਆਪਦੇ ਫਾਦਰ ਨੂੰ ਸਾਰੀ ਗੱਲ ਦੱਸੀ ਵੀ ਐਂ ਕਰਕੇ ਆਹ ਗੱਲ ਆ, ਤੇ ਫਾਦਰ ਨੇ ਸਰ ਕੀਤੀ ਇਹਨਾਂ ਨਾਲ ਗੱਲ ਫੋਨ ਫਾਨ ਤੇ, ਤੇ ਸਾਰੀ ਗੱਲ ਚਲੋ ਸੌਰਟ ਆਊਟ ਹੋ ਗਈ ਸੀ ਸਰ। ਤੇ ਉਦੋਂ ਬਾਅਦ ਸਰ ਵੀ ਇਹ ਸ- ਘੱਟੋ ਘੱਟ ਅੱਧੇ ਪੌਣੇ ਘੰਟੇ ਬਾਅਦ ਸਰ ਪੱਚੀ ਕੁ ਜਾਣੇ ਆਏ ਸਰ, ਵੀਹ ਬਾਈ ਕੁ ਜਾਣੇ ਨਿਹੰਗ ਸੀ ਸਰ ਇਹਨਾਂ ਨਾਲ ਚੋਲਿਆਂ 'ਚ। ਤੇ ਬਾਕੀ ਸਰ ਇਹ ਸੀਗੇ ਬਾਈ ਨੇ ਸਰ ਬੰਦੇ ਯਾਦ ਨੇ, ਬਾਕੀ ਬਾਈ ਫੇਸ ਯਾਦ ਨੇ ਸਰ। ਤੇ ਇਹਨਾਂ ਨੇ ਸਰ ਆ ਕੇ ਮਤਲਬ ਸਿੱਧੇ ਹੀ ਖੰਡੇ ਚਲਾਤੇ ਸਰ।
ਤੁਹਾਡੇ ਫਾਦਰ ਸਾਹਿਬ ਏਐਸਆਈ ਨੇ, ਕਿਹੜੇ ਥਾਣੇ 'ਚ?
ਅਹ ਉਹ ਸਰ ਹੈਗੇ ਆਪਣੇ ਬੱਦੋਵਾਲ ਨਾਕੇ ਦੇ ਜੀ, ਇਹ ਸੀ ਚਮਕੌਰ ਸਿੰਘ।
ਨਾਮ ਕੀ? ਅੱਛਾ, ਤੇ ਕੀ ਕਹਿਣਾ ਚਾਹੋਗੇ ਅ, ਜਿਹੜੇ ਇਨਸਾਫ ਲੋਕਾਂ ਨੂੰ ਦਵਾਉਂਦੇ ਨੇ ਤੇ ਅੱਜ ਉਹਨਾਂ ਨੂੰ ਅ, ਇਨਸਾਫ ਦੇ ਲਈ ਭਟਕਣਾ ਪੈ ਰਿਹਾ,
ਇਨਸਾਫ ਸਰ, ਹਾਂਜੀ ਸਰ, ਗੱਲ ਆਇਆ ਸਰ, ਅ, ਸੁਧਾਰ ਵਾਲੇ ਐਸਐਚਓ ਸਰ ਅ, ਕੋਈ ਸਰ ਸਟੈਪ ਨਹੀਂ ਚੱਕ ਰਹੀ ਜੀ। ਤੇ ਉਹ ਕੋਈ ਸਰ ਮਤਲਬ ਫਾਦਰ ਜਦੋਂ ਕਾਲ ਕਰਦੇ ਜੀ ਬਹੁਤ ਰੂਡਲੀ ਤਰੀਕੇ ਨਾਲ ਬੋਲਦੇ ਆ ਜੀ।
ਕਾਰਨ ਕੀ ਸਮਝਦੇ ਹੋ?
ਕਾਰਨ ਸਰ ਹੁਣ ਇਹ ਕੀ ਕਹਿ ਸਕਦੇ ਆ ਜੀ, ਕਿੰਨਾ
ਹੂੰ
ਤੇ ਲ- ਲੱਗਦਾ ਤੁਹਾਡੇ ਫਾਦਰ ਸਾਹਿਬ ਵੀ ਇੱਕ ਪੁਲਿਸ ਅਧਿਕਾਰੀ ਅਫਸਰ ਨੇ, ਲੇਕਿਨ ਲੋਕਾਂ ਨੂੰ ਕੋਈ ਵੀ ਨਹੀਂ ਹੈ ਵੀ ਪੁਲਿਸ ਪਰਿਵਾਰ ਦੇ ਉੱਤੇ ਵੀ ਇੰਨਾ ਹਮਲਾ ਕਰਤਾ ਲੋਕਾਂ ਨੇ।
ਟਾਈਮ ਹੋ ਗਿਆ ਸਰ। ਸਰ ਸੇਫ ਹੀ ਹੈ ਨਹੀਂ ਗੇ ਜੀ। ਹਾਂਜੀ, ਸੇਫ ਹੀ ਹੈ ਨਹੀਂ ਸਰ, ਤੁਹਾਡੇ ਸਾਹਮਣੇ ਹੀ ਆ ਸਰ, ਪੁਲਿਸ ਫੈਮਿਲੀ ਨਹੀਂ ਸੇਫ ਜੀ, ਬਾਕੀ ਕੌਣ ਸੇਫ ਹੋਊਗਾ ਜੀ?
ਅੱਛਾ, ਤੁਸੀਂ ਕਿਹਾ ਕਿ ਮੇਰੇ ਤੇ ਵੀਹ ਤੋਂ ਪੱਚੀ ਜਣਾਂ ਨੇ ਹਮਲਾ ਕੀਤਾ।
ਹਾਂਜੀ ਸਰ।
ਜਿਹੜੇ ਤੁਹਾਡੇ ਨਾਲ ਦੇ ਨੌਜਵਾਨ ਸੀ, ਉਹੀ ਸੀ ਕਿ ਬਾਹਰੋਂ ਹੀ ਮੁੰਡੇ ਸੱਦੇ ਸੀ ਉਹਨਾਂ ਨੇ?
ਨਹੀਂ ਸਰ, ਉਹਨਾਂ ਨੇ ਮੁੰਡੇ ਸੱਦੇ ਸੀ ਬਾਹਰੋਂ ਜੀ।
ਤੇ ਵੀਡੀਓ ਜਿਹੜੀ ਕੁੱਟਮਾਰ ਦੀ ਵੀਡੀਓ ਉਹਨਾਂ ਵੱਲੋਂ ਹੀ ਵਾਇਰਲ ਕੀਤੀ ਗਈ ਸੀ।
ਹਾਂਜੀ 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 ਸਰ, ਕੋਈ I T act ਨਹੀਂ ਲਾਇਆ ਜੀ, ਕੋਈ ਕੋਈ ਮਤਲਬ ਇਹਨਾਂ ਨੇ ਕੋਈ ਜ਼ਿਆਦਾ ਧਾਰਾਵਾਂ ਨਹੀਂ ਲਾਈਆਂ ਜੀ। ਕਹਿੰਦੇ ਤੇਈ ਦੀ ਰਪਟ ਪਾਉਣੀ ਐਸ ਐਚ ਓ ਸਰ ਕਹਿੰਦੇ। ਤੇ ਸਰ ਜਿਹੜੇ ਵੱਡੇ ਅਫਸਰ ਸੀਗੇ ਜੀ, ਉਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ ਹੈ ਜੀ, ਚਲੋ ਉਹਨਾਂ ਕਰਕੇ ਪਰਚਾ ਹੋਇਆ ਜੀ। ਤੇ ਬਾਕੀ ਸਰ ਐਸ ਐਚ ਓ sir ਨੇ ਤਾਂ ਜੀ ਜਮ੍ਹਾਂ ਸਪੋਰਟ ਨਹੀਂ ਕੀਤੀ ਸਾਡੀ।
ਬਿਲਕੁਲ ਸਪੋਰਟ ਨਹੀਂ।
ਬਾਈ ਬਾਈ ਨੇਮ ਜਿਹੜੇ ਬੰਦੇ ਆ, ਉਹਨਾਂ ਨੂੰ
ਹਾਂਜੀ ਸਰ।
ਹਥਿਆਰ ਵੀ ਸੀ ਉਹਨਾਂ ਕੋਲ?
ਜਾਣਦੇ ਹੋ?
ਹੈਲੋ
ਬਾਈ ਨੇਮ ਜਾਣਦੇ ਹੋ ਬੰਦੇ ਜਿਹੜਾ ਜਿਹਦੇ ਕੀ ਨਾਮ ਹੈ?
ਹਾਂਜੀ ਹਾਂਜੀ ਸਰ, ਬਾਈ ਬਾਈ ਨੇ ਆਹ ਸਰ ਉਹਨਾਂ ਦੇ ਪਿੰਡ ਦਾ ਹੀ ਹੈ ਮੁੰਡਾ, ਤੇ ਇਹ ਸਰ ਸਾਰਿਆਂ ਨੂੰ ਜਾਣਦਾ।
ਕੀ ਨਾਮ?
ਹਾਂਜੀ ਮੈਂ ਵੀ।
ਮੇਰਾ ਨਾਮ ਅਮਨਪ੍ਰੀਤ ਆ ਤੇ ਮੈਨੂੰ ਜਿੱਦਣ ਇਹ ਪਤਾ ਲੱਗਿਆ ਕਿ ਮੇਰੇ ਭਰਾ ਤੇ ਐਡਾ ਜ਼ਿਆਦਾ ਹਮਲਾ ਹੋ ਗਿਆ, ਮੈਨੂੰ ਨਾਲੇ ਵੀਡੀਓਜ਼ ਜਦੋਂ ਮੈਂ ਦੇਖੀਆਂ ਤਾਂ ਮੈਨੂੰ ਨਹੀਂ ਸੀ ਲੱਗਦਾ ਵੀ ਇੰਨੀ ਕੁੱਟਮਾਰ ਤੋਂ ਬਾਅਦ ਮੇਰਾ ਭਰਾ ਬਚੂਗਾ, ਹਨਾ।
ਜੀ, ਸਮਝ
ਤੇ ਮੈਂ ਮੈਨੂੰ ਦੁਪਹਿਰੇ ਪਤਾ ਚੱਲਿਆ, ਮੈਂ ਰਾਤ ਨੂੰ ਜਦ ਹੀ ਮੈਂ ਇੱਥੇ ਮਤਲਬ ਚੜ੍ਹ ਗਈ ਸੀਗੀ ਮੈਂ ਉੱਥੋਂ ਪਲੇਨ, ਤੇ ਜਦੋਂ ਮੈਂ ਆ ਕੇ ਦੇਖਿਆ ਤਾਂ ਇਹਦੇ ਬਹੁਤ ਜ਼ਿਆਦਾ ਸੱਟਾਂ ਵੱਜੀਆਂ ਹੋਈਆਂ ਸੀ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਜ਼ਖਮੀ ਸੀਗਾ। ਮੈਨੂੰ ਨਹੀਂ ਸੀ ਲੱਗਦਾ ਵੀ ਮੈਂ ਇਹਨੂੰ ਮਿਲੂੰਗੀ ਦੁਬਾਰਾ।
ਤੇ ਆਪਾਂ ਗੱਲ ਕਰੀਏ, ਲੱਗਦਾ ਨਹੀਂ law order law and order ਜਿਹੜੀ ਸਥਿਤੀ ਹੈ ਦਿਨ ਬਰ ਦਿਨ ਖਰਾਬ ਹੁੰਦੀ ਜਾ ਰਹੀ ਹੈ? ਇੱਕ ਪੁਲਿਸ ਮੁਲਾਜ਼ਮ ਦੇ ਜਿਹੜੇ ਬੇਟੇ ਦੇ ਉੱਤੇ ਹਮਲਾ ਹੋਣਾ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਦੇ ਵਿੱਚ ਖੜੇ ਹੁੰਦਾ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਹੁਣ ਤਾਂ ਹੀ ਤਾਂ ਸਾਰੇ ਬਾਹਰ ਭੱਜਦੇ, ਇੱਧਰ ਕੁਛ ਹੈ ਹੀ ਨਹੀਂਗਾ, ਕੋਈ ਕੋਈ ਸਿਸਟਮ ਨਹੀਂ ਹੈਗਾ ਤੇ ਕੋਈ ਇਨਸਾਫ ਦੀ ਕਿਸੇ ਤੋਂ ਉਮੀਦ ਹੀ ਨਹੀਂ ਰੱਖ ਸਕਦੇ ਅਸੀਂ। ਹੁਣ ਮੇਰੇ ਡੈਡੀ ਪੁਲਿਸ 'ਚ ਹੁੰਦੇ ਹੋਏ ਅਸੀਂ ਦਰ ਦਰ ਭਟਕ ਰਹੇ ਹਾਂ।
ਹੂੰ ਤੇ ਇਨਸਾਫ ਨਹੀਂ ਮਿਲਦਾ ਪਿਆ?
ਲੱਗਦਾ
ਨਹੀਂ, ਇਨਸਾਫ ਸਾਨੂੰ ਜਿਹੜੇ ਵੱਡੇ ਅਫਸਰ ਸੀਗੇ ਉਹਨਾਂ ਦੇ ਕਹਿਣ ਤੇ ਹੀ ਸਾਡੇ ਮਤਲਬ ਪੰਜ ਦਿਨਾਂ ਬਾਅਦ ਪਰਚਾ ਦਰਜ ਹੋਇਆ ਵਾ ਤੇ ਪੰਜ ਦਿਨ ਅਸੀਂ ਐਂ ਭਟਕਦੇ ਰਹੇ ਹਾਂ। ਬਣਦੀ ਕਾਰਵਾਈ ਹਲੇ ਵੀ ਨਹੀਂ ਹੈਗੀ ਹਲੇ।
ਜੋ ਜੋ ਧਾਰਾਵਾਂ ਲੱਗਣੀਆਂ ਹੋ ਰਹੀਆਂ।
ਹਾਂ, ਉਹ ਨਹੀਂ ਲੱਗੀਆਂ ਹੋਈਆਂ ਹਲੇ।
ਲੱਗਦਾ ਵੀ ਪੁਲਿਸ ਦੇ ਵਿੱਚ ਰਹਿ ਕੇ ਪੁਲਿਸ ਕੋਲੋਂ ਹੀ ਨਹੀਂ ਭਰੋਸਾ ਮਿਲ ਰਿਹਾ।
ਹਾਂਜੀ, ਹੁਣ ਜੇ ਅਸੀਂ ਨਹੀਂ ਸੇਫ ਹੈਗੇ ਜੀ, ਪੁਲਿਸ ਵਾਲਿਆਂ ਦੇ ਬੱਚੇ ਨਹੀਂ ਸੇਫ, ਤਾਂ ਆਮ ਜਨਤਾ ਕਿਵੇਂ ਸੇਫ ਹੋਊਗੀ?
ਅੱਛਾ, ਜਿੱਦਾਂ ਤੁਸੀਂ ਕਿਹਾ ਕਿ ਕੈਨੇਡਾ ਮੈਂ ਜਦੋਂ ਵੀਡੀਓ ਦੇਖੀ ਹੈ, ਬੁਰੀ ਤਰੀਕੇ ਦੇ ਨਾਲ ਤੁਹਾਡੇ ਭਰਾ ਨੂੰ ਕੁੱਟਿਆ ਜਾ ਰਿਹਾ ਤੇਜ਼ਧਾਰ ਹਥਿਆਰਾਂ ਦੇ ਨਾਲ, ਤੇ ਹੁਣ ਤੁਸੀਂ ਆਏ ਹੋ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਸਾਨੂੰ ਜਿਹੜੀਆਂ ਬਣਦੀਆਂ ਧਾਰਾਵਾਂ ਨੇ ਉਹ ਲਾਈਆਂ ਜਾਣ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਬਸ। ਉਹ ਬੰਦੇ ਹਲੇ ਵੀ ਖੁੱਲੇ ਫਿਰ ਰਹੇ ਆ ਜੀ ਪਿੰਡ 'ਚ ਜਮਾ, ਜਿਨ੍ਹਾਂ ਨੇ ਜਿਹੜੇ ਮੇਨ ਬੰਦੇ ਨੇ ਉਹ ਹਲੇ ਵੀ ਖੁੱਲੇ ਫਿਰ ਰਹੇ ਆ।
ਠੀਕ ਹੈ।
ਤੇ ਐਸ ਐਚ ਓ ਜਿਹੜਾ ਵਾ, ਮਤਲਬ ਉਹ ਮੈਂ ਮੈਂ ਮੇਰੇ ਪਿਓ ਦੇ ਮੈਂ ਕੋਲੇ ਬੈਠੀ ਸੀ ਜਦੋਂ ਉਹ ਬੰਦਾ ਇੰਨੀ ਰੂਡਲੀ ਬੋਲਿਆ ਮੇਰੇ ਮੇਰੇ ਪਿਓ ਨੂੰ, ਠੀਕ ਆ। ਤੇ ਕੀ ਗੱਲ ਕੀ ਸੀਗੀ, ਸਿਰਫ ਇਨਸਾਫ ਦੀ ਮੰਗ ਹੋ ਰਹੀ ਸੀ ਤੇ ਉਹ ਬਹੁਤ ਬਹੁਤ ਜ਼ਿਆਦਾ ਗਲਤ ਬੋਲਿਆ। ਉਹ ਆਪਣੀ ਜੌਬ ਨੂੰ ਜੌਬ ਸਮਝਣੀ ਚਾਹੀਦੀ ਆ।
ਕੌਣ ਜੀ, ਕਿਹੜੇ ਐਸਐਚਓ ਦਾ ਨਾਮ ਜਾਣਦੇ ਹੋ ਉਹਨਾਂ ਦਾ?
ਹਾਂਜੀ, ਮੈਨੂੰ ਨਾਮ ਪਤਾ ਉਹਨਾਂ ਦਾ, ਅਸੀਂ ਮਿਲ ਕੇ ਵੀ, ਜਸਵਿੰਦਰ ਸਿੰਘ ਆ ਉਹਨਾਂ ਦਾ ਨਾਮ, ਸੁਧਾਰ ਥਾਣੇ ਦੇ ਐਸ ਐਚ ਓ ਜਸਵਿੰਦਰ ਸਿੰਘ।
ਕਿਹੜੇ ਐਸਐਚਓ, ਕਿੱਥੋਂ ਦੇ ਸੀ ਉਹ? ਠੀਕ ਹੈ।
ਹਾਂ, ਸਿਮਰਨਪ੍ਰੀਤ ਸਿੰਘ ਜੀ।
ਸਮਝ ਕਿਹੜੇ ਪਿੰਡ ਦਾ ਇਹ ਜਿਹੜਾ ਵਾਕਿਆ, ਜਿਹੜਾ ਕੁੱਟਮਾਰ ਆਈ ਸਾਹਮਣੇ ਤੇ
ਇਹ ਵਾਕਾ ਤਾਂ ਹੈਗਾ ਸੁਧਾਰ ਦਾ ਜੀ, ਨਹਿਰ ਦਾ, ਤੇ ਊਂ ਪਿੰਡ ਹਿੱਸੋਵਾਲਾ ਜੀ, ਹਿੱਸੋਵਾਲ ਦੇ ਸਾਰੇ ਮੁੰਡੇ ਜੀ ਉਹ।
ਆਇਆ ਜੀ, ਤੇ ਕੀ ਮੈਟਰ ਕੀ ਸੀ, ਕਿਹੜੇ ਮੁੰਡੇ ਦੀ?
ਕਾਰ ਕਾਰਨ ਕੀ ਰਿਹਾ ਜੀ ਜਿਹੜੀ ਇੰਨੀ ਕੁੱਟਮਾਰ ਕੀਤੀ, ਗੁੰਡਾਗਰਦੀ ਕੀਤੀ, ਹਥਿਆਰ ਵੀ ਸੀ ਉਹਨਾਂ ਕੋਲੋਂ, ਕਾਰਨ ਕੀ ਹੈ?
ਕਾਰਨ ਕਾਰਨ ਸਿਰਫ ਇਹੀ ਰਿਹਾ ਜੀ ਵੀ ਅਸੀਂ ਉਹ ਮੁੰਡੇ ਉਹਨਾਂ ਦੀ ਗੱਲਬਾਤ ਸੀਗੀ, ਉਹ ਚੋਰੀਆਂ ਚਾਰੀਆਂ ਕਰਦੇ ਸੀਗੇ, ਉਹ ਸਾਨੂੰ ਪਤਾ ਲੱਗ ਗਈ ਸੀਗੀ ਤੇ ਅਸੀਂ ਉਹਨਾਂ ਨੂੰ ਕਹਿਤੀ, ਤੇ ਇਹ ਚੰਨਪ੍ਰੀਤ ਨੇ ਕਈ ਦੋਨਾਂ ਨਾਲ ਹੀ ਸਾਡੇ ਨਾਲ ਇਹ ਲੜੇ ਇਸ ਗੱਲੋਂ ਵੀ ਹਾਂ ਤੁਸੀਂ ਕੌਣ ਹੋ ਕਿੱਲਾ ਇਹ ਗੱਲਾਂ ਕਹਿਣ ਵਾਲੇ ਸਾਡੀਆਂ।
ਤੇ ਤੁਹਾਡੇ ਗਲ ਦੇ ਵਿੱਚ ਵੀ ਪਰਨਾ ਪਾ ਕੇ ਤੁਹਾਨੂੰ ਕਾਫੀ ਕੋਈ ਦੂਰ ਤੱਕ
ਹਾਂਜੀ, ਮੈਨੂੰ ਮੈਨੂੰ ਇੱਥੇ ਜੀ ਜਦੋਂ ਸੁਧਾਰ ਨਹਿਰ ਤੇ ਉਹਨਾਂ ਨਾਲੇ ਮੇਰੀ ਦਸਤਾਰ ਲਾਈ, ਮੇਰੇ ਵਾਲ ਖਿੱਚੇ ਤੇ ਮੈਨੂੰ ਗਲ ਦੇ ਵਿੱਚ ਮੇਰੇ ਪਰਨਾ ਪਾ ਕੇ ਮੈਨੂੰ ਖਿੱਚ ਕੇ ਲਿਆਏ ਬਾਜ਼ਾਰ ਦੇ ਵਿੱਚ, ਬਾਜ਼ਾਰ ਬੇਇੱਜ਼ਤੀ ਕੀਤਾ ਜੀ।
ਦਸਤਾਰ ਵੀ ਉਤਾਰੀ ਤੁਹਾਡੀ,
ਨਾਲੇ ਉਹਨਾਂ ਨੇ ਇਹ ਤੋਂ ਬਾਅਦ 'ਚ ਜਦੋਂ ਪੁਲਿਸ ਵਾਲਿਆਂ ਦੀ ਗੱਡੀ ਦੇਖਦੇ ਆ, ਉੱਥੇ ਟ੍ਰੈਫਿਕ ਬਹੁਤ ਜਾਮ ਹੋ ਗਿਆ ਸੀ, ਉਹਨਾਂ ਨੇ ਦੇਖ ਕੇ ਦੂਰੋਂ ਜਦੀ ਵੀਡੀਓ ਬਣਾਉਣ ਲੱਗ ਗਏ। ਫਿਰ ਉਹਨਾਂ ਨੇ ਵੀਡੀਓ ਬਣਾ ਕੇ ਉਹਦੇ ਵਿੱਚ ਕਹਿੰਦੇ ਆ ਵੀ ਹਾਂ ਵੀ ਚਮਕੌਰ ਦਾ ਮੁੰਡਾ ਐਸ ਆਈ ਦਾ, ਉਹ ਵੀ ਚਿੱਟਾ ਗੋਲੀਆਂ ਖਾਂਦਾ, ਆਹ ਨਸ਼ਾ ਕਰਦਾ। ਮੈਂ ਕਿਹਾ ਮੈਂ ਕਿਹਾ ਐਂ ਕਰਨ ਚੁੱਪ ਕਰਨ ਲੱਗਦਾ ਸੀ, ਮੇਰੇ ਘਸੁੰਨ ਮਾਰਦੇ ਸੀਗੇ ਮੂੰਹ ਤੇ ਵੀ ਤੂੰ ਕਹਿ ਹਾਂ ਕਹਿ। ਫਿਰ ਉਦੋਂ ਮੈਂ ਹਾਂਜੀ ਮੈਨੂੰ ਵੀ ਮੈਂ ਵੀ ਕਿਹਾ, ਮੈਂ ਕਿਹਾ ਹਾਂਜੀ ਹਾਂਜੀ ਇੰਨੇ ਕਹੇ ਤੇ ਉਹਨਾਂ ਨੇ ਤਾਂ ਹੀ ਮੈਨੂੰ ਥੋੜ੍ਹਾ ਉਹ ਕੀਤਾ
ਆਪਣੀ ਜਾਨ ਜਾਨ ਬਚਾਉਣ ਦੇ ਲਈ ਤੁਸੀਂ
ਪ੍ਰੈਸ਼ਰ ਦੇ ਵਿੱਚ ਪ੍ਰੈਸ਼ਰ ਦੇ ਵਿੱਚ ਕਹਿ ਰਹੇ।
ਪ੍ਰੈਸ਼ਰ ਦੇ ਵਿੱਚ ਹੀ। ਹਾਂਜੀ ਹਾਂਜੀ ਪਛਾਣ।
ਜਾਨ ਬਚਾਉਣ ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਜੀ ਵੀ ਉਹ ਬੰਦੇ ਫੜੇ ਜਾਣ ਤੇ ਉਹਨਾਂ ਤੇ ਕਾਰਵਾਈ ਹੋਵੇ, ਜੋ ਧਾਰਾ ਲੱਗਦੀਆਂ ਧਾਰਾ ਲਾਈਆਂ ਜਾਣ, ਇਨਸਾਫ ਦਿੱਤਾ ਜਾਵੇ ਸਾਨੂੰ।
ਓਕੇ।
ਮੇਰਾ ਨਾਮ ਭੁਪਿੰਦਰ ਸਿੰਘ ਕੋਤਰਾ, ਪ੍ਰੈਜ਼ੀਡੈਂਟ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ। ਇਹ ਸਾਡੇ ਥਾਣੇਦਾਰ ਸਾਹਿਬ ਚਮਕੌਰ ਸਿੰਘ ਜੀ, ਉਹਨਾਂ ਦੇ ਬੇਟੇ ਦੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ। ਬਹੁਤ ਮਾੜਾ, ਮੈਂ ਕਹਿੰਦਾ ਵੀ ਮੇਰੇ ਕੋਲ ਵੀਡੀਓ ਹੈਗੀ, ਦੇਖਿਆ ਜਾਵੇ ਤੇ ਜਿੰਨਾ ਕੋ ਮੁੰਡੇ ਨੂੰ ਕੁੱਟਿਆ, ਉਹ ਆਮ ਬੰਦਾ ਤੇ ਦੇਖ ਕੇ ਦੇਖ ਨਹੀਂ ਸਕਦਾ, ਜਿਹਦੇ ਚੋਂ ਮੈਂ ਵੀ ਮੈਂ ਪੂਰੀ ਵੀਡੀਓ ਨਹੀਂ ਦੇਖ ਸਕਿਆ ਉਹ। ਔਰ ਸਾਡੇ ਮਹਿਕਮਾ ਸਾਡੇ ਜਿਹਦਾ ਕਹਿੰਦੇ ਨਾ ਵੀ ਬਾੜ ਹੀ ਖੇਤ ਨੂੰ ਖਾਣ ਲੱਗ ਪਏ, ਸਾਡਾ ਮਹਿਕਮਾ ਹੀ ਸਾਡੇ ਮਹਿਕਮੇ ਦੀ ਨਹੀਂ ਸੁਣਦਾ ਪਿਆ। ਇੱਕ ਇੱਕ ਮੁਲਾਜ਼ਮ ਦਾ ਹੋ ਗਏ, ਅਸੀਂ ਪਬਲਿਕ ਕੀ ਪੁਲਿਸ ਕੋਲੋਂ ਆਪਾਂ ਇਨਸਾਫ ਭਾਲਾਂਗੇ? ਸਾਡਾ ਮਹਿਕਮਾ ਹੀ ਸਾਡੇ ਮਹਿਕਮੇ ਦੀ ਨਾ ਸੁਣੇ। ਇੱਕ ਸਾਡਾ ਥਾਣੇਦਾਰ ਹੋਵੇ, ਉਹਦੇ ਮੁੰਡੇ ਨੂੰ ਇੰਨਾ ਕੁ ਮਾਰਿਆ ਹੋਵੇ ਕਿ ਉਹਦੀ ਭੈਣ ਕੈਨੇਡਾ ਬੈਠੀ ਵਿਚਾਰੀ ਨੇ ਵੇਟ ਨਹੀਂ ਕੀਤੀ, ਆ ਗਈ। ਮੈਂ ਕਿਹਾ ਮਾਰਿਆ ਬੰਦਾ ਦੇ ਨਹੀਂ ਸਕਦਾ। ਇਹ ਜਿਹੜੇ ਇਹੋ ਜਿਹੇ ਕ੍ਰਿਮੀਨਲ ਬੰਦੇ ਨੂੰ ਅਸੀਂ ਫੜਨਾ ਕਿੱਦਾਂ? ਜੇ ਸਾਡੀ ਪੁਲਿਸ ਸਾਥ ਨਹੀਂ ਦਿੰਦੀ, ਸਾਡੇ ਫੜਨਾ ਕਿੱਦਾਂ? ਮੈਂ ਕਿਹਾ ਮੁੰਡੇ ਨੂੰ ਇੰਨਾ ਕੁੱਟਿਆ, ਕੁੱਟ-ਕੁੱਟ ਕੇ ਜੇ ਉਹ ਵਗਦੀ ਨਹਿਰ 'ਚ ਤੁਸੀਂ ਦੇਖਿਆ ਨਹਿਰ ਦੇ ਕੰਢੇ ਕੁੱਟਿਆ, ਜੇ ਨਹਿਰ 'ਚ ਸੁੱਟ ਦਿੰਦੇ ਤੇ ਕੀ ਕਰਦੇ ਸੀ? ਕੋਈ ਕਰ ਸਕਦਾ?
ਤੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਨਹੀਂ ਵੀ ਜਿਵੇਂ ਪ- ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਨੂੰ ਹੀ ਨਹੀਂ ਇਨਸਾਫ ਮਿਲਦਾ, ਆਮ ਲੋਕਾਂ ਨੂੰ ਕੀ ਇਨਸਾਫ?
ਇਹ ਉਹ ਤਾਂ ਗੱਲ ਕਰਦੇ, ਇਸੇ ਕਰਕੇ ਅਸੀਂ ਡੀਆਈ ਸਾਹਿਬ ਕੋਲ ਆਏ, ਡੀਆਈ ਸਾਹਿਬ ਨੂੰ ਮਿਲਣਾ ਵੀ ਇਹ ਸਾਨੂੰ ਇਨਸਾਫ ਨਹੀਂ ਮਿਲਦਾ। ਪਰਚਾ ਇਹ ਤਿੰਨ ਸੌ ਤੇਈ ਚੌਵੀ ਦੇ ਦਿੱਤਾ, ਜੇ ਕੀ ਕਰਦਾ? ਜੇ ਤਿੰਨ ਸੌ ਸੱਤ ਤਿੰਨ ਸੌ ਅੱਠ ਲਾਓ ਹਾਂ ਤੁਸੀਂ, ਕੀ ਹੋਏਗਾ? ਬੰਦੇ ਨੂੰ ਇੰਨਾ ਡਰਾਇਆ ਧਮਕਾਇਆ ਉਸ ਬੰਦੇ ਨੂੰ, ਈਵਨ ਕੋ ਕ੍ਰਿਮੀਨਲ ਬੰਦੇ ਪੰਜ ਸੱਤ ਬੰਦੇ ਇਕੱਠੇ ਹੋ ਗਏ, ਆਪਣੇ ਹਥਿਆਰ ਰਿਵਾਲਵਰ ਦਿਖਾਉਂਦੇ ਫਿਰਦੇ ਉਹਨੂੰ। ਆਹ ਦੇ ਵਿੱਚ ਮੇਰੇ ਕੋਲ ਫੋਟੋ ਵੀ ਹੈਗੀ ਉਹਨਾਂ ਦੇ ਹਥਿਆਰਾਂ ਹੀ ਦਿਖਾਉਂਦਾ ਫਿਰਦਾ ਕ੍ਰਿਮੀਨਲ ਬੰਦਾ। ਔਰ ਘਰ ਬੈਠਾ ਉਹ ਜਿਹੜਾ ਮੇਨ ਬੰਦੇ ਮੁਲਜ਼ਮ ਉਹ ਫੜੇ ਨਹੀਂ, ਉਹ ਘਰ ਬੈਠੇ ਨੇ ਤੇ ਜਿਹੜੇ ਬੰਦੇ ਦੂਜੇ ਦੋ ਤਿੰਨ ਫੜ ਲੈਣੇ ਤੇ ਉਹਨਾਂ ਨੂੰ ਫੜਦੇ ਨਹੀਂ ਪਏ। ਜੇ ਕੋਈ ਪੁੱਛਿਆ ਸੱਚ ਉਹਨੂੰ, ਉਹ ਜੀ ਕੋਈ ਨਹੀਂ ਦੇਖਦੇ ਪਏ ਜੀ। ਇਨਕੁਆਰੀ ਇਨਕੁਆਰੀ ਕਾਹਦੀ ਕਰਨੀ ਯਾਰ? ਬੰਦੇ ਬੰਦਾ ਮਰ ਜਾਂਦਾ ਫਿਰ ਕੀ ਕਰਦੇ ਤੁਸੀਂ?
ਤੇ ਐਸਐਸਪੀ ਨੂੰ ਮਿਲੇ ਉੱਥੇ ਕਿ ਉਹ ਵੀ ਉਹੀ ਹਾਲਤ
ਉਹ ਐਸਐਸਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਕੋਈ ਗੱਲ ਧਿਆਨ ਨਾਲ ਸੁਣੀ ਨਹੀਂ। ਔਰ ਐਸਪੀ ਹੈੱਡਕੁਆਟਰ ਸਾਹਿਬ ਨੇ ਗੱਲ ਬੜੀ ਵਧੀਆ ਸੁਣੀ, ਮੈਂ ਮੈਸੇਜ ਹੀ ਕੀਤਾ, ਉਹਨਾਂ ਨੇ ਬੜੀ ਵਧੀਆ ਗੱਲ ਸੁਣੀ, ਕਹਿੰਦੇ ਵੀ ਮੈਂ ਕਰ ਰਿਹਾ ਕਾਰਵਾਈ, ਕੋਈ ਗੱਲ ਨਹੀਂ ਕਰ ਰਿਹਾ। ਪਰ ਬਣਦੀ ਕਾਰਵਾਈ ਜਿਹੜੀ ਕੀ ਅਸੀਂ ਉਸੇ ਕਰਕੇ ਡੀਆਈ ਸਾਹਿਬ ਕੋਲ ਆਏ ਹਾਂ ਵੀ ਬਣਦੀ ਕਾਰਵਾਈ ਚਾਹੁੰਦੇ ਹਾਂ ਵੀ ਇਹਨਾਂ ਨੂੰ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ ਜਾਵੇ। ਆਮ ਪਬਲਿਕ ਦਾ ਕੀ ਹਾਲ ਹੋਏਗਾ?
ਤੇ ਲੱਗਦਾ ਹੀ ਲਾਅ ਐਂਡ ਆਰਡਰ the position ਲਗਾਤਾਰ ਖਰਾਬ ਹੋ ਰਹੀ ਹੈ।
ਖਰਾਬ ਹੋ ਰਹੀ ਬਿਲਕੁਲ, law and order the position ਜ਼ਿਆਦਾ ਖਰਾਬ ਹੋ ਰਹੀ ਹੈ, ਅੱਗੇ ਨਾਲੋਂ ਵੀ ਜ਼ਿਆਦਾ ਖਰਾਬ ਹੋਈ ਹੈ। ਇਹ ਇਸ ਤੋਂ ਪਹਿਲਾਂ ਜਦੋਂ ਅੱਤਵਾਦ ਵੇਲੇ ਵੀ ਲਾਅ ਐਂਡ ਆਰਡਰ the position ਇੰਨੀ ਖਰਾਬ ਨਹੀਂ ਜਿੰਨੀ ਹੁਣ ਹੋ ਰਹੀ ਹੈ।
ਤੇ ਲੱਗਦਾ ਹੀ ਨਸ਼ੇ ਵੱਧ ਗਏ, ਨਸ਼ੇ ਦੀ ਹਾਲਤ ਵੀ ਸਭ।
ਨਸ਼ਾ ਵੱਧ ਰਿਹਾ ਜੀ, ਬਿਲਕੁਲ ਘੱਟ ਨਹੀਂ ਰਿਹਾ। ਕਿਉਂ? ਬਿਊਰੋਕ੍ਰੇਸੀ ਦੇ ਅੰਡਰ ਨਸ਼ਾ ਵੱਧ ਰਿਹਾ, ਨਾ ਕਿ ਉੱਦਾਂ ਵੱਧ ਰਿਹਾ ਨਸ਼ਾ। ਨਸ਼ਾ ਫੜਨਾ ਹੋਏ ਪੁਲਿਸ ਚਾਹੇ, ਨਸ਼ਾ ਫੜਨਾ ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ, ਪਰ ਇਹੋ ਜਿਹਾ ਕੰਮ ਜਾਂ ਆਹ ਕਿੱਡਾ ਕੁ ਵੱਡਾ ਕੰਮ, ਇੱਕ ਮੁੰਡੇ ਨੂੰ ਪੁਲਿਸ ਮੁਲਾਜ਼ਮ ਦੇ ਮੁੰਡੇ ਨੂੰ ਇੰਨਾ ਮਾਰਨ ਕੁੱਟਣ ਪੈ ਗਏ ਤੇ ਸਾਡਾ ਫੜਨ ਨੂੰ ਟਰਕਾਉਂਦੇ ਫਿਰਦੇ, ਫੜਦੇ ਨਹੀਂ ਪਏ।
ਲੱਗਦਾ ਜੀ ਲੋਕ ਬਾਹਰ ਇਸੇ ਕਾਰਨਾਂ ਨੂੰ ਜਾ ਰਹੇ ਆ, ਲੋਕ ਵਿਦੇਸ਼ਾਂ ਨੂੰ ਜਾ ਰਹੇ ਆ ਜਿੱਦਾਂ ਵੀ ਪੰਜਾਬ।
ਬਿਲਕੁਲ ਜੀ, ਪੰਜਾਬ ਬਿਲਕੁਲ ਛੱਡ ਕੇ ਇਸੇ ਕਰਕੇ ਜਾ ਰਹੇ ਨੇ। ਪੰਜਾਬ ਸਾਡਾ ਖਾਲੀ ਹੋ ਰਿਹਾ, ਤੁਸੀਂ ਦੇਖੋ ਪਿੰਡਾਂ ਦੇ ਪਿੰਡ ਖਾਲੀ ਨੇ। ਕੁਛ ਨਸ਼ਿਆਂ ਨੇ ਮਾਰ ਲਿਆ ਸਾਡਾ ਪੰਜਾਬ, ਕੁਛ ਰਹਿੰਦੇ ਖੁੰਦੇ ਨਸ਼ਿਆਂ ਤੋਂ ਡਰ ਤੋਂ ਬੱਚੇ ਬਾਹਰ ਜਾ ਰਹੇ, ਕ੍ਰਾਈਮ ਤੋਂ ਡਰਦੇ ਬਾਹਰ ਬੱਚੇ ਜਾ ਰਹੇ ਨੇ।
ਸਾਡੇ ਮੁੱਖ ਮੰਤਰੀ ਦਾ ਦਾਅਵਾ ਕਰਦੇ ਆ ਸਾਡੇ ਲਾਅ ਐਂਡ ਆਰਡਰ the position ਵਧੀਆ, ਪੁਲਿਸ।
ਮੁੱਖ ਮੰਤਰੀ ਨੂੰ ਵਿਚਾਰੇ ਨੂੰ ਜਦੋਂ ਪੂਰੀ ਖਬਰ ਹੀ ਨਹੀਂ ਉਹਦੇ ਤੱਕ ਪਹੁੰਚਦੀ, ਉਹਨੂੰ ਥੱਲੋਂ ਦੱਸਦੇ ਨੇ ਵੀ ਆਹ ਗੱਲਬਾਤ ਹੋ ਗਈ ਹੋ ਗਈ, ਉਹਦੇ ਤੱਕ ਪਹੁੰਚੇ। ਮੈਂ ਮਿਲਿਆ, ਖੁਦ ਮਿਲਿਆ ਉਹਨੂੰ, ਉਹਦੇ ਤੱਕ ਜੇ ਰਿਪੋਰਟ ਪਹੁੰਚੇਗੀ ਤਾਂ ਗੱਲ ਕਰੇਗਾ। ਥੱਲੇ ਜਿਹੜੀ ਸਲਾਹ ਕਰ ਉਹਦੇ ਮਾੜੇ ਟੱਕਰੇ ਨੇ, ਉਹਦੀ ਸਲਾਹ ਉਹ ਤੱਕ ਪਹੁੰਚਣ ਨਹੀਂ ਦਿੰਦੇ, ਉਹ ਉਹਨੂੰ ਕਹਿੰਦੇ ਜੀ ਠੀਕ ਹੈ ਠੀਕ ਹੈ। ਹੁਣ ਮੁੱਖ ਮੰਤਰੀ ਇੰਨੀ ਸਿਕਿਉਰਿਟੀ, ਉਹ ਜਿਸ ਏਰੀਏ 'ਚੋਂ ਲੰਘੇਗਾ ਉੱਥੇ ਤਾਂ ਉਹਨੂੰ ਠੀਕ ਹੀ ਲੱਗਣਾ। ਜਦੋਂ ਉਹ ਤੱਕ ਆਵਾਜ਼ ਪਹੁੰਚੇਗੀ ਵੀ ਨਹੀਂ ਠੀਕ ਤਾਂ ਫੇਰ ਹੀ ਉਹ ਕਹੇਗਾ ਨਹੀਂ ਠੀਕ ਹੈ।